ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ ਦੇਖ ਕੇ ਤੁਹਾਡੀਆਂ ਅੱਖਾਂ ਅੱਡੀਆਂ ਦੀ ਅੱਡੀਆਂ ਰਹਿ ਜਾਣਗੀਆਂ, ਕਿਵੇਂ ਪੰਜਾਬ ਦੇ ਨਵੇਂ ਮੁੰਡੇ ਜੋ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਲਦੀ ਪੀਆਰ ਹੋਣ ਦੇ ਲਈ ਵੱਧ ਉਮਰ ਦੀਆਂ ਕੁੜੀਆਂ ਕਹਿ ਲਓ ਜਾਂ ਫਿਰ ਔਰਤਾਂ ਬੁੜੀਆਂ ਨਾਲ ਵਿਆਹ ਕਰਵਾ ਲੈਂਦੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਜੋ ਕਿ ਬੜੇ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ, ਜਿੱਥੇ ਕਿ ਮੁੰਡਾ ਜਲਦੀ ਪੀਆਰ ਪਾਉਣ ਦੇ ਲਈ ਇੱਕ ਪੈਂਹਠ ਸਾਲ ਦੀ ਬੁੜੀ ਦੇ ਨਾਲ ਵਿਆਹ ਕਰਵਾ ਲੈਂਦਾ, ਜਿਸ ਤੋਂ ਬਾਅਦ ਇਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਤੇ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਟਰੋਲ ਕਰਦੇ ਨੇ। ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬੀ ਵੱਧ ਪੈਸਾ ਕਮਾਉਣ ਦੇ ਲਈ ਇਹ ਇੱਦਾਂ ਦੇ ਕੰਮ ਕਰਦੇ ਨੇ, ਪਰ ਦੋਸਤੋ ਆਹ ਤਾਂ ਹੱਦ ਹੀ ਹੋ ਗਈ, ਮੁੰਡੇ ਨੇ ਬਿਲਕੁਲ ਹੱਦਾਂ ਪਾਰ ਕਰ ਦਿੱਤੇ। ਦੋਸਤੋ, ਤੁਹਾਨੂੰ ਵੀ ਦਿਖਾਉਣੇ ਆ ਉਹ ਚੰਦ ਕਮੈਂਟ ਜੋ ਕਿ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਨੇ ਕੀ ਕਿਹਾ। ਉੱਥੇ ਇੱਕ ਦੇ ਲਿਖਣਾ ਪੈਸਾ ਹੋਣਾ ਚਾਹੀਦਾ, ਉਮਰ 'ਚ ਕੀ ਰੱਖਿਆ, ਅਤੇ ਇੱਕ ਦਾ ਕਹਿਣਾ ਦਾਦਾ ਪੋਤੀ ਵਧੀਆ ਲੱਗਦੇ ਨੇ, ਗੱਲ ਪਿਆਰ ਦੀ ਨਹੀਂ ਪੀਆਰ ਦੀ ਹੈ, ਓਨਲੀ ਪੀਆਰ ਐਂਡ ਮਨੀ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।